ਜੋ ਸੀਐਮ ਸਾਹਿਬ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਜੇ ਅਗੈਸਟ ਆਰਗਨਾਈਜ਼ ਕ੍ਰਾਈਮ ਉਹਦੇ ਇਸ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬੜੇ ਹੀ ਜੀ ਸੀਰਾਈਂ ਦੇ ਔਰ ਕੇਸ ਸੈਕਟ ਕੀਆ ਔਰ ਬਹੁਤ سارے ਜਿਹੜੇ ਨੋਟੋਰੀਅਸ ਕ੍ਰਿਮੀਨਲਸ ਨੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵੱਡੀਆਂ ਪ੍ਰਾਪਤੀਆਂ ਹੋਈਆਂ ਚਾਹੇ ਉਹ ਆਰਮ ਦਾ ਕਿਤੇ ਵਿੱਚ ਆਏ ਚਾਹੇ ਗੱਟੀਆਂ ਨੇ ਜਾਂ ਕੋਈ ਖੋਈ ਹੋਈ ਸਮਗਰੀ ਹੈ ਉਹਦੇ ਜਿਹੜਾ ਇਹ ਕੇਸ ਹੋਇਆ ਇਹ 6 ਤਰੀਕ ਨੂੰ ਕੀਆ ਸੋਨੇਟ ਕਹਾ ਜਿਹੜੀ ਸਾਡੇ 9 ਵਜੇ ਸਨੈਚ ਹੋ ਗਈ ਸੀ ਰੰਜੀਤ ਐਵਨਿਊ ਦੀ ਮਾਰਕੀਟ ਚੋਂ ਔਰ ਉਸ ਤੋਂ ਬਾਅਦ ਬੜਾ ਪ੍ਰੋਫੈਸ਼ਨਲੀ ਵਰਕ ਆ ਰਹੀ ਸੀ ਔਰ ਹਰ ਤਰ੍ਹਾਂ ਦੀ ਟੈਕਨਿਕਲ ਤੇ ਜਿਹੜੀ ਹਿਊਮਨ ਇੰਟਲਿਜੈਂਸ ਡਵੈਲਪ ਕੀਤਾ ਗਿਆ ਸਾਡੀ ਟੀਮ ਜਿਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਹਰਪਾਲ ਸਾਡੇ ਏਡੀਸੀਪੀ 2 ਰਿਸ਼ਪ ਭੋਲਾ ਜੀ ਸਾਡੇ ਏਸੀਪੀ ਨੌਰਤ ਔਰ ਰੋਬਨ ਹੰਸ ਰੇਨ ਇੰਸਪੈਕਟਰ ਐਸਐਚਓ ਰੰਜੀਤ ਐਵਨਿਊ ਤੇ ਉਹਨਾਂ ਦੀ ਟੀਮ कल ਜਦੋਂ ਸ਼ਾਮ ਦੇ ਟਾਈਮ ਤੇ ਇਹ ਕਾਰ ਨੰਬਰ ਬਦਲ ਕੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇਹ ਤਿੰਨੋਂ ਮੁਲਜ਼ਮ ਘੁੰਮ ਰਹੇ ਸੀਗੇ ਤਾਂ ਉਸ ਇਨਫੋਰਮੇਸ਼ਨ ਦੇ ਵਿੱਚ ਪਰਸੂ ਕਰ ਰਹੇ ਸੀਗੇ ਰੋਬਨ ਹਾਂਸ ਇੱਕ ਸਾਈਡ ਤੇ ਹੋਵੇ ਰਗਵਿੰਦਰ ਕੁਮਾਰ ਏਐਸਏ ਦੂਸਰੀ ਸਾਈਡ ਤੇ ਹੋਵੇ ਤੇ ਜਦੋਂ ਇਸ ਏਰੀਆ ਤੇ ਇੱਥੇ ਆਏ ਜਿੱਥੇ ਆਪਾਂ ਮੌਕੇ ਦੇ ਉੱਤੇ ਖੜੇ ਆ ਉਹ ਗੱਡੀ ਵਾਲਿਆਂ ਨੇ ਦੇਖਿਆ ਕਿ ਪੁਲਿਸ ਪਾਰਟੀ ਸਾਡੇ ਵੱਲ ਆ ਰਹੀ ਹੈ ਉਹਨਾਂ ਨੇ ਪਹਿਲਾਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਜਦੋਂ ਆਪੀ ਫਾਇਰ ਹਵਾ ਚ ਦੋ ਕੀਤੇ ਲਖਵਿੰਦਰ ਕੁਮਾਰ ਨੇ ਆਪਣੇ 9mm ਦੇ ਵਿੱਚੋਂ ਉਸ ਤੋਂ ਬਾਅਦ ਉਹ ਗੱਡੀ ਛੱਡ ਕੇ ਭੱਜਣ ਲੱਗੇ ਜਦੋਂ ਇਹ ਜਿਹੜਾ ਡਰਾਈਵਰ ਸੀਟ ਦੇ ਨਾਲ ਵਾਲਾ ਉਹ ਪੈਸੇਂਜਰ ਸੀ ਉਹਨੇ ਉੱਥੋਂ ਉੱਤਰ ਕੇ ਫਿਰ ਫਾਇਰ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮਿਸ ਹੋਇਆ ਉਸ ਤੋਂ ਬਾਅਦ ਲਖਵਿੰਦਰ ਜਿਹੜਾ ਐਸਐਸਆ ਸਾਡੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਜੋ ਚਲਾਈ ਤਾਂ ਉਹਦੇ ਲੈਗ ਦੇ ਉੱਤੇ ਲੱਗੀ ਜਿਸ ਨਾਲ ਉਹ ਇੰਜਰ ਹੋਇਆ ਇਹ ਜਿਹੜਾ ਮੇਨ ਮੁਲਜ਼ਮ ਹੈ ਇਹਦੀ ਪਛਾਣ ਹੋਈ ਹੈ ਕਮਲ ਤ੍ਰੀਪਤੀ ਸਨ ਆਫ ਸਰਵਨ ਸਿੰਘ ਰੂਪ ਐਵੈਨਿਊ ਨਿਸ਼ਾਰਾ ਖੁਰ ਇਹ ਜਿਹੜਾ ਪਛੋਕਰ ਦੇਖਿਆ ਜਾਈਏ ਤੇ ਇਹਦੇ ਖਿਲਾਫ ਜਿਹੜੇ ਆ 11 ਮੁਕਦਮੇ ਦਰਜ ਆ ਜਿੱਚ ਡਕੈਤੀ ਰੋਬਰੀ ਔਰ ਪਸਟਾਲ ਦੀ ਨੋਕ ਤੇ ਉੱਤੇ ਸਨੇਚਿੰਗ ਔਰ ਵਕ ਵਕ ਜਿਹੜਾ ਇਹ ਨਾਲ ਦੇ ਦੋ ਬੰਦੇ ਦੂਜੇ ਨੇ ਗੁਰਪ੍ਰੀਤ ਸਿੰਘ ਜਿਹੜੇ ਸੇਜਾ ਇਹ ਤਰਨਤਨ ਦੇ ਰਹਿਣ ਵਾਲੇ ਦੋਨੋਂ ਇਹਦੇ ਖਿਲਾਫ ਵੀ 5 ਕ੍ਰਿਮੀਨਲ ਕੇਸ ਦਰਜ ਨੇ ਵਸੰਸਿੰਗ ਜਿਵੇਂ ਜਿਹੜਾ ਹੈਗਾ ਕਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲੇ ਦੇ ਖਿਲਾਫ 6 ਮੁਕਦਮੇ ਪੁਰਾਣੇ ਦਰਜ ਨੇ ਔਰ ਸਾਰੇ ਜੂਨੀਅਰ ਕ੍ਰਾਈਮ ਜਾਂ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਸਨੇਚਿੰਗ ਵਿਦ ਔਨ ਗਨਪੁਆਇੰਟ ਕੁਝੜੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਸੀ ਬਟਾਲਾ ਤੋਂ ਲੈ ਕੇ ਅੰਮ੍ਰਿਤਸਰ ਅੰਮ੍ਰਿਤਸਰ ਰੂਰਲ ਈਵਨ ਜਲੰਧਰ ਐਂਡ ਜ਼ੀਰਾ ਫਿਰੋਜ਼ਪੁਰ ਔਰ ਇਹ ਸਾਰੇ ਏਰੀਏ ਕਰਨਤਾਰਨ ਦੇ ਵਿੱਚ ਔਰ ਪਿੱਛੇ ਮੋਕੇ ਦੇ ਵਿੱਚ ਵੀ ਜਿਹੜਾ ਗੁੜਾ ਇਹਨਾਂ ਦਾ ਲਾ ਕੇ ਆਏ ਜਦੋਂ ਅਸੀਂ ਪਰਸੂ ਕਰ ਰਹੇ ਸੀ ਇਨਫੋਰਮੇਸ਼ਨ ਮਿਲੀ ਸੀਗੀ ਮੇਨ ਗੱਲ ਇਹ ਸੀ ਕਿ ਜਦੋਂ ਇਹ ਕਾਰ ਖੋ ਕੇ ਇਹਨਾਂ ਨੇ ਜਲੰਧਰ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਤੇ ਗਏ ਉੱਥੇ ਇਹਨਾਂ ਨੇ ਪਿਸਤੌਲ ਦੀ ਨੋਕ ਦੇ ਉੱਤੇ 70 ਹਜ਼ਾਰ ਰੁਪਏ ਦੇ ਕਰੀਬ ਕੈਸ਼ ਉਥੋਂ ਲੁੱਟਿਆ ਤੇ ਸਾਰੇ ਉਹਦੇ ਸੋਨੇ ਦਾ ਜਿੰਨੇ ਵੀ ਚੀਜ਼ਾਂ ਪਾਈਆਂ ਸੀ ਮੰਦਰੀ ਵਗੈਰਾ ਉਹ ਚੀਜ਼ਾਂ ਉਹ ਲੁੱਟ ਲਈਆਂ ਸੀਗੇ ਉਹ ਏ.ਸ.ਬੀ.ਏ ਦੇ ਕੇਸ ਹੋਇਆ ਔਰ ਉਸ ਤੋਂ ਬਾਅਦ ਹੁਣ ਚੋਕੇ ਗੱਡੀਆਂ ਦੇ ਇਹ ਮਾਸਟਰ ਸੀਗੇ ਕਿ ਨੰਬਰ ਪਲੇਟ ਚੇਂਜ ਕਰ ਲੈਂਦੇ ਸੀ ਕਾਫੀ ਨੰਬਰ ਪਲੇਟਸ ਵੀ ਮਿਲੀਆਂ ਉਹ ਵੀ ਸਾਰੀ ਅਸੀਂ ਵੈਰੀਫਾਈ ਕਰਕੇ ਉਹ ਵੀ ਐਕਸ਼ਨ ਨਾਲ ਲੈ ਰਹੇ ਆ ਹੁਣ ਜਿਹੜੀ ਲੇਟੈਸਟ ਪਲਾਨ ਇਹਨਾਂ ਦੀ ਮੋਡਲੀ ਇਨਵੈਸਟੀਗੇਸ਼ਨ ਜੋ ਪਤਾ ਲੱਗੀ ਹੈ ਕੋਈ ਹੈ ਇਹ ਕੱਲ ਇਹਨਾਂ ਨੇ ਇੱਥੇ ਤਾਕੀ ਦੇ ਦੋ ਜੋ ਜਰੰਦਰ ਸਾਈਡ ਤੇ ਜਾਣਾ ਸੀ ਜਿਸ ਰਸਤੇ 'ਚ ਫਲੈਰੋ ਕੈਂਪਰ ਇੱਕ ਖੋਣਾ ਸੀਗਾ ਉਸ ਤੇ ਫਿਰ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਸੀ ਅਜੇ ਇੱਕ ਦੇਖ ਰਹੇ ਹਾਂ ਵੀ ਕੀ ਇਹ ਬੈਂਕ ਨੂੰ ਕਿਸੇ ਨੂੰ ਜਾਂ ਕੀ ਹੈ ਜੋ ਬਾਹਰ ਏਰੀਆ ਚ ਕਰਨਾ ਚਾਹੁੰਦੇ ਸੀ ਉੱਤੇ ਅਸੀਂ ਅਜੇ